ਜੋਤੇ ਜਿਹੜਾ ਹੈਗਾ ਪਾਕਿਸਤਾਨ ਸਰਕਾਰ ਨੇ ਕਿਹਾ ਇਕੱਲੇ ਸਿੱਖਾਂ ਦੀ ਐਂਟਰੀ ਹੋਊਗੀ ਤੇ ਕੈਪਟਨ ਸਾਹਿਬ ਨੇ ਵੀ ਇਹਦਾ ਵਿਰੋਧ ਪ੍ਰਗਟ ਕੀਤਾ ਗੱਸ ਸੈਂਟਰ ਗਵਰਨਮੈਂਟ ਨੂੰ ਵੀ ਕਿਹਾ ਨਹੀਂ ਦੇਖੋ ਗੁਰੂ ਨਾਨਕ ਦੇਵ ਜੀ ਇਕੱਲੇ ਸਿੱਖਾਂ ਦੇ ਗੁਰੂ ਨਹੀਂ ਸੀ ਉਹ ਤਾਂ ਜਗਤ ਗੁਰੂ ਨੇ ਉਹਨਾਂ ਨੂੰ ਤਾਂ ਸ਼੍ਰੀਲੰਕਾ 'ਚ ਵੀ ਪੂਜਿਆ ਜਾਂਦਾ ਉਹਨਾਂ ਨੂੰ ਨੇਪਾਲ 'ਚ ਵੀ ਪੂਜਿਆ ਜਾਂਦਾ ਬੰਗਲਾਦੇਸ਼ 'ਚ ਵੀ ਵਰਮਾ 'ਚ ਵੀ ਉਹਨਾਂ ਨੂੰ ਤਾਂ ਪਾਕਿਸਤਾਨ ਦੇ ਵਿੱਚ ਵੀ ਪੂਜਿਆ ਜਾਂਦਾ ਸੋ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਤਾਂ ਜਗਤ ਗੁਰੂ ਹੋਏ ਨੇ ਉਹਨਾਂ ਦੀ ਬਾਣੀ ਜਿਹੜੀ ਹੈ ਉਹ ਮਨੁੱਖਤਾ ਦੇ ਭਲੇ ਦੀ ਹੈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਸੋ ਮੇਰੇ ਖਿਆਲ ਚ ਇਸ ਤਰ੍ਹਾਂ ਦੀ ਕੋਈ ਕੈਟਾਗਰੀ ਨਹੀਂ ਬਣਨੀ ਚਾਹੀਦੀ ਕਿ ਸਿਰਫ ਆਹੀ ਜਾ ਸਕਦੇ ਨੇ ਕਿਉਂਕਿ ਗੁਰੂ ਨਾਨਕ ਦੇਵ ਜੀ ਸਭ ਦੇ ਸਾਂਝੇ ਨੇ ਤੇ ਸਰ ਜਿਹੜਾ ਹਾਈ ਕੋਰਟ ਨੇ ਸੰਗਿਆਨ ਲਿੱਤਾਗਾ ਵੀ ਜਿਹੜੀ ਐਸਟੀਐਫ ਹੈ ਉਹ ਦੁਬਾਰਤੋਂ ਬਣਨੀ ਚਾਹੀਦੀ ਏ ਤੇ ਨਸ਼ੇ ਦੇ ਮੁੱਦੇ ਤੇ ਯਾਨਕੀ ਸਰਕਾਰ ਨੂੰ ਫਟਕਾਰ ਵੀ ਲਈਏ ਕੀ ਤੁਹਾਨੂੰ ਲੱਗਦਾ ਵੀ ਕੰਮ ਨਹੀਂ ਕਰ ਰਹੀ ਸੀ ਪੋਲੀਟੀਕਲ ਪ੍ਰੈਸਸ ਸੀਗਾ ਜਾਂ ਕਿਸ ਤਰ੍ਹਾਂ ਸੀਗਾ ਜਦੋਂ ਐਸਟੀਐਫ ਬਣਾਈ ਸੀ ਤਾਂ ਬੜਾ ਅੱਛਾ ਮੂਵ ਸੀਗਾ ਕੈਪਟਨ ਸਾਹਿਬ ਦਾ ਸੀ ਵੀ ਸਵਾਗਤ ਕੀਤਾ ਸੀ ਪਰ ਐਸਟੀਐਫ ਨੇ ਜਦੋਂ ਕੰਮ ਕਰਨਾ ਸ਼ੁਰੂ ਕੀਤਾ ਫਿਰ ਉਹਦੇ ਚ ਪੋਲੀਟੀਕਲ ਰੋਕਾਂ ਲੱਗਣ ਲੱਗ ਗਈਆਂ ਹਰ ਵੀ ਸਿੱਧੂ ਉਹਨਾਂ ਦੇ ਸੀਗੇ ਹੈੱਡ ਤੇ ਉਹਨਾਂ ਨੂੰ ਰਿਪੋਰਟ ਨਹੀਂ ਪੇਸ਼ ਕਰਨ ਦਿੱਤੀ ਗਈ ਉਹਨਾਂ ਨੂੰ ਫ੍ਰੀ ਹੈਂਡ ਨਹੀਂ ਦਿੱਤਾ ਤੇ ਇਸ ਕਰਕੇ ਨਸ਼ੇ ਦਾ ਮੁੱਦਾ ਜਿਹੜਾ ਉੱਥੇ ਖੜਾ ਰਿਹਾ ਸੀ ਜਦੋਂ ਕੈਪਟਨ ਸਾਹਿਬ ਨੂੰ ਮਿਲੇ ਸੀ ਅਸੀਂ ਵੀ ਕਿਹਾ ਸੀ ਕਿ ਐਸਟੀਐਫ ਨੂੰ ਫ੍ਰੀ ਹੈਂਡ ਦਿਓ ਤੇ ਹਾਈ ਕੋਰਟ ਨੇ ਜੇ ਇਹ ਕਿਹਾ ਤਾਂ ਜੇ ਉਦੋਂ ਪਹਿਲਾਂ ਕੈਪਟਨ ਸਾਹਿਬ ਜਦੋਂ ਅਸੀਂ ਮਿਲਣ ਗਏ ਸੀ ਉਹ ਗੱਲ ਮੰਨ ਲੈਂਦੇ ਸ਼ਾਇਦ ਹਾਈ ਕੋਰਟ ਤੋਂ ਅੱਜ ਝਾੜਾ ਨਾ ਖਾਣੀਆਂ ਪੈਂਦੀਆਂ ਮਾ ਸਾਹਿਬ ਇੱਕ ਬਰਨਾਲਾ ਵੀ ਤੁਹਾਡੇ ਤੋਂ ਤੁਹਾਡੇ ਵੱਲ ਇੱਕ ਬੜਾ ਵੱਡਾ ਫੈਸਲਾ ਲੈ ਗਿਆ ਸੀ ਸੁਖਵੀਰ ਬਾਦਲ ਬਿਕਰਮ ਜੀ ਮਜੀਠੀਆ ਤੇ ਹਰ ਸਿਮਰੋ ਦੋ ਦੋ ਤੇ ਕਮੈਂਟ ਕਰ ਰਹੇ ਨੇ ਫਿਕਰਮ ਜੀ ਮਜੀਠੀਆ ਕਹਿੰਦਾ ਵੀ ਮੈਨੂੰ ਪਤਾ ਹੈ ਵੀ ਲੰਬਾ ਟਾਈਮ ਤਾਂ ਛੱਡੋ ਵੀ ਅੱਜ ਦੀ ਰਾਤ ਵੀ ਨਿ ਭਗਵੰਤਾਨ ਵੱਲੋਂ ਬਿਨਾਂ ਡਰ ਤੋਂ ਨਿਕਲੀ ਬਿਕਰਮ ਜੀ ਮਜੀਠੀਆ ਬਾਰੇ ਮੈਂ ਉਹਨਾਂ ਦੇ ਕਮੈਂਟ ਤੇ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ ਇਹ ਇਹ ਉਹਨਾਂ ਨੂੰ ਪਤਾ ਲੱਗ ਜੂਗਾ ਜਦੋਂ ਲੋਕ ਵੋਟਾਂ ਪਾਉਣਗੇ ਸੋ ਉਹਨਾਂ ਨੂੰ ਪਹਿਲਾਂ ਵੀ ਪਤਾ ਲੱਗ ਗਿਆ ਸੁਭੀਵਾਲ ਤਾਂ ਪਹਿਲਾਂ ਵੀ ਕਹਿੰਦੇ ਸੀ ਰਾਜ ਕਰਾਂਗੇ 25 ਸਾਲ 25 ਸੀਟਾਂ ਵੀ ਨਹੀਂ ਆਈਆਂ ਉਹਨਾਂ ਦੀ 14 ਤੇ ਰਹਿ ਗਏ ਸੋ ਉਹਨਾਂ ਵੱਲੋਂ ਮੇਰਾ ਨਾਮ ਲੈਣਾ ਇਸ ਗੱਲ ਦਾ ਸੰਕੇਤ ਹੈ ਕਿ ਉਹ ਡ ਜਦੋਂ ਦੇਖੋ ਮੇਰੇ ਮੇਰੇ ਪਿੱਛੇ ਪਏ ਰਹਿੰਦੇ ਨੇ ਉਹ ਐਡਾ ਵੱਡਾ ਤੁਹਾਡਾ ਅੰਪਾਇਰ ਆ ਤੁਸੀਂ ਐਡੇ ਵੱਡੇ ਵੱਡੇ ਤੁਸੀਂ ਜਿੱਤੇ ਹੋਇਓ ਕਈ ਕੋਈ ਕਈ ਵਾਰ ਸਾਰਾ ਟੱਬਰ ਤੁਹਾਡਾ ਤੇ ਮੈਂ ਆਮ ਘਰਾਂ ਦਾ ਮੁੰਡਾ ਹੈਂ ਮੈਂ ਜਿੱਤ ਗਿਆ ਤਾਂ ਜਦੋਂ ਦੇਖੋ ਮੇਰੇ ਪਿੱਛੇ ਪੈ ਰਹੇ ਨੇ ਕੋਈ ਗੱਲ ਨਹੀਂ ਮੈਨੂੰ ਉਹਨਾਂ ਨਾਲ ਕੋਈ ਫਰਕ ਨਹੀਂ ਪੈਂਦਾ ਜਿੰਨਾਂ ਚਿਰ ਆ ਮੇਰੇ ਨਾਲ ਨਹੀਂ ਆ ਲੋਕ ਜਿਹੜੇ ਨੇ ਇਹ ਫੈਸਲਾ ਲੈਣ ਦਾ ਮੈਂ ਸਾਬ ਮੇਨ ਕਾਰਨ ਕੀ ਛੋੜੇ ਐਵੇਂ ਮੈਨੂੰ ਬਦਨਾਮ ਕਰੀ ਜਾਂਦੇ ਸੀ ਕੋਈ ਕੋਈ ਮੇਰੇ ਜਿਹੜੇ ਚੰਗੇ ਕੰਮ ਨੇ ਉਹਨਾਂ ਸਾਰਿਆਂ ਨੂੰ ਇਸ ਗੱਲ ਤੇ ਦੱਬ ਲੈਂਦੇ ਤਾਂ ਭਗਵਾਨ ਤੁਮਨਤਾ ਜੀ ਇਹ ਤਾਂ ਐਬੀ ਹੈ ਜੀ ਇਹ ਤਾਂ ਸ਼ਰਾਬੀ ਹੈ ਜੀ ਮੈਂ ਕਹਾਂ ਜੀ ਮੈਂ ਇੰਨੀ ਵੀ ਨਹੀਂ ਪੀਂਦਾ ਹੈ ਮੈਂ ਘਟੋ ਘਟ ਜੇ ਜੇ ਪੀਂਦਾ ਵੀ ਸੀ ਤਾਂ ਆਪਦੀ ਪੀਂਦਾ ਸੀ ਇਨ ਬਾਦਲ ਕਾ ਵਾਂਗੂ ਤੇ ਕੈਪਟਨ ਕਾ ਵਾਂਗੂ ਪੰਜਾਬ ਦੇ ਲੋਕਾਂ ਦਾ ਖੂਨ ਨਹੀਂ ਪੀਂਦਾ ਪੰਜਾਬ ਦੇ ਜਿਹੜੇ ਮੁੱਦੇ ਨੇ ਜਾਂ ਪੰਜਾਬ ਦੀ ਜਿਹੜੀ ਤਰੱਕੀ ਆ ਉਹਦੇ ਵਿੱਚ ਰਾਜ ਕੋਈ ਰੋੜਾ ਹੁੰਦਾ ਮੈਂ ਉਹ ਵੀ ਛੱਡਣ ਨੂੰ ਤਿਆਰ ਆ ਪੰਜਾਬ ਵਾਸਤੇ ਸਰ ਸੁਖਵੀਰ ਬਾਦਲ ਨੇ ਕਿਹਾਗਾ ਕਿ ਵੀ ਜਿਹੜੇ ਸਾਡੇ ਹੁਣ ਅਕਾਲੀ ਦਲ ਦੇ ਪਰਚੇ ਦੇ ਰਹੇ ਨੇ ਜਿਹੜੀ ਸਰਕਾਰ ਦੇ ਰਹੀ ਹੈ ਅਫਸਰਾਂ ਨੂੰ ਵੀ ਧਮਕਾ ਰਿਹਾ ਵੀ ਅਫਸਰਾਂ ਤੇ ਕਾਰਵਾਈ ਕੀਤੀ ਜਾਊਗੀ ਨੌਕਰੀ ਤੋਂ ਵੀ ਕੱਢਿਆ ਕਾਰਵਾਈ ਤਾਂ ਕਦੋਂ ਕਰੋਗੇ ਕਾਰਵਾਈ ਤਾਂ ਉਦੋਂ ਕਰੋਗੇ ਜਦ ਸਰਕਾਰ ਚਾਹੋਂਗੇ ਅਗਲੀ ਵਾਰ 14 ਮਹੀਨੇ ਆ ਰਹੀਆਂ ਤੁਹਾਡੀਆਂ ਕਾਰਵਾਈ ਦੀ ਗੱਲ ਕਰਦੇ ਹੋ ਤੁਸੀਂ ਤੇ ਨਾਲੇ ਆਪ ਕਿੰਨੇ ਪਰਚੇ ਕੀਤੇ 10 ਸਾਲਾਂ 'ਚ ਇਹ ਪਤਾ ਹੈ ਤਨਾਲੇ ਸੁਖਵੀਰਪਾਲ ਦੀਆਂ ਗੱਲਾਂ ਨੂੰ ਬਹੁਤ ਸੀਰੀਅਸ ਨਾਲ ਲਿਆ ਕਰੋ ਯਾਰ ਮੰਦਬੁੱਧੀ ਹੈਗਾ ਉਹ ਮਤਲਬ ਇੱਕ ਆਮ ਆਦਮੀ ਦੀ ਪਾਰਟੀ ਦਾ ਵਟਸਐਪ ਗਰੁੱਪ ਬਣਿਆ ਆ ਗਿਆ ਸੀ ਪੰਜਾਬ ਦੇ ਵਿੱਚ ਜਿੱਦੀ ਕੁਛ ਚੈਟ ਵਾਇਰਲ ਹੋਈ ਹੈ ਜਿਹਦੇ ਵਿੱਚ ਬਰਗਾੜੀ ਕਾਨੂੰਨ ਲੈ ਕੇ ਜਾਂ ਹੋਰ ਕੋਈ ਮਸਲੇ ਇਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਚੱਲਦੇ ਰਹਿੰਦੇ ਇਹ ਤਾਂ ਜਿੰਨੇ ਮਰਜੀ ਅੱਜਕੱਲ ਤੁਸੀਂ ਫੇਕ ਬਣਾ ਲਓ ਜੀ ਠੀਕ ਹੈ ਨਾ ਫੇਕ ਆਈਡੀਆ ਬਣਦੀਆਂ ਨੇ ਅੱਜਕੱਲ ਸੋ ਉਹ ਉਹ ਕਰਨਗੇ ਹਜੇ ਕੋਸ਼ਿਸ਼ਾਂ ਟਰੋਲਿੰਗ ਕਰਨਗੇ ਸਾਡੇ ਵਿਰੁੱਧ ਮੇਰੇ ਮੇਰੇ ਭਾਸ਼ਣਾ ਦੇ ਥੱਲੇ ਜਾਂ ਮੇਰੇ ਕੋਈ ਫੋਟੋ ਵੀ ਪਾ ਦਈਏ ਵਧੀਆ ਕੰਮ ਦੀ ਫੋਟੋ ਪਾ ਦਈਏ ਉਹਦੇ ਥੱਲੇ ਵੀ ਗਾਲਾਂ ਕੱਢਣ ਵਾਲੇ ਸਪੈਸ਼ਲ ਰੱਖੇ ਹੋਏ ਨੇ ਕਿਸੇ ਨੂੰ ਜਵਾਨੀ ਮਿਲਦੀ ਹੈ ਕਿਸੇ ਨੂੰ ਠਿਆਨੀ ਮਿਲਦੀ ਹੈ ਇਹ 2019 ਦੀ ਲੋਕ ਸਭਾ ਚੋਣਾਂ ਦੇਖਦੇ ਆਮ ਆਦਮੀ ਪਾਰਟੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ। ਹੋਰ ਕੀ ਕਰ ਰਹੇ ਹੋ ਹੋਰ ਉਹ ਸਾਡਾ ਨਾ ਹੋ ਸਾਡੇ ਹਾਰ ਪਾ ਰਹੇ ਹੋ ਬਦਨਾਮ ਨਹੀਂ ਕਰ ਰਹੇ ਹੋ ਤੁਹਾਨੂੰ ਕਰੀ ਜਾਣ ਤਾਂ ਕੋਈ ਗੱਲ ਨਹੀਂ ਉਹਨਾਂ ਦੀ ਬਦਨਾਮੀ ਕਰਨਾ ਕੋਈ ਪੀਟੀਸੀ ਨੇ ਪਹਿਲਾਂ ਹੀ ਉਦੋਂ ਕੀ ਕਹਿ ਕਹਿ ਕੇ ਉਹਨਾਂ ਦੀ ਤਾਰੀਫਾਂ ਕਰ ਕਰ ਕੇ ਕੀ ਬਣ ਗਿਆ ਉਹਦੇ ਨਾਲ ਲੋਕ ਕੋਈ ਟੀਵੀ ਦੇਖ ਕੇ ਵੋਟਾਂ ਪਾਉਂਦੇ ਆ ਲੋਕ ਕਰਤਾਰ ਦੇਖ ਕੇ ਵੋਟਾਂ ਪਾਉਂਦੇ ਠੀਕ ਹੈ ਨਾ ਔਰ ਇੱਕ ਮੈਂ ਤੁਹਾਨੂੰ ਹੋਰ ਪ੍ਰਾਪਤੀ ਦੱਸ ਦਿੰਨਾ ਲੋਕ ਸਭਾ ਹਲਕਾ ਸੰਗਰੂਰ ਦੇ ਲੋਕਾਂ ਲਈ ਇੱਕ ਹੋਰ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਰੀਜਨਲ ਪਾਸਪੋਰਟ ਦਫਤਰ ਉਹ ਮਲੇਰ ਕੋਟਲੇ ਦੇ ਵਿੱਚ 16 ਫਰਵਰੀ ਨੂੰ ਉਹਦਾ ਉਦਘਾਟਨ ਕਰਾਂਗੇ ਕਿਉਂਕਿ ਇੱਥੇ ਜਗ੍ਹਾ ਨਹੀਂ ਮਿਲੀ ਆਪਾਂ ਨੂੰ ਤੁਸੀਂ ਦੇਖਿਆ ਵੀ ਸੀ ਨਾਲ ਸਾਡੇ ਪੋਸਟ ਆਫਿਸ ਦੇ ਵਿੱਚ ਜਗ੍ਹਾ ਨਹੀਂ ਸੀ ਤੇ ਮਲੇਰ ਕੋਟਲਾ ਪੋਸਟ ਆਫਿਸ ਦੇ ਵਿੱਚ ਬਰੇਸ਼ ਮੰਤਰਾਲੇ ਨੇ ਜਗ੍ਹਾ ਜਿਹੜੀ ਹੈ ਉਹ ਪ੍ਰੋਵਾਈਡ ਕਰਵਾ ਲਈਏ ਤੇ 16 ਫਰਵਰੀ ਨੂੰ ਰੀਜਨਲ ਪਾਸਪੋਰਟ ਆਫਿਸ ਜਿਹੜਾ ਬਿਲਕੁਲ ਲੇਟੈਸਟ ਟੈਕਨੀਕ ਦੇ ਨਾਲ ਲੈਸ ਜਿਹੜਾ ਉਹ ਮਲੇਰ ਕੋਟਲਾ ਦੇ ਵਿੱਚ ਆ ਰਿਹਾ ਜੀ ਪਨਾਣਾ ਰੈਲੀ ਦੀ ਤੋਂ ਇੱਕ ਗੱਲ ਤਾਂ ਸਾਫ਼ ਹੋ ਗਈ ਕਿ ਆਮ ਆਦਮੀ ਪਾਰਟੀ ਜੋ ਚੋਣਾਂ ਵੀ ਵਿਗਲ ਬਜਾ ਦਿੱਤਾ ਪਰ ਜੇਕਰ ਆ ਰੈਲੀ ਤੋਂ ਦੇਖੀ ਕਿ ਆਮ ਆਦਮੀ ਪਾਰਟੀ ਦੀ ਕਿਸ ਤਰ੍ਹਾਂ ਦੀ ਤਿਆਰੀ ਹੈ ਜਾਂ ਆਮ ਆਦਮੀ ਪਾਰਟੀ ਨੂੰ ਕੀ ਉਮੀਦ ਹੈ ਕਿ ਕਿਸ ਤਰ੍ਹਾਂ ਦਾ ਜਿਹੜਾ 2019 ਇਲੈਕਸ਼ਨ ਆਮ ਆਦਮੀ ਪਾਰਟੀ ਦੀ ਕਿਸ ਤਰ੍ਹਾਂ ਦਾ ਹੋਊਗਾ ਦੇਖੋ ਆਮ ਆਦਮੀ ਪਾਰਟੀ ਜਿਹੜੀ ਹੈ ਕੋਈ ਕੋਈ ਰਾਜਨੀਤਿਕ ਪਾਰਟੀ ਘੱਟ ਹੈ ਅੰਦੋਲਨ ਜ਼ਿਆਦਾ ਅਸ ਤਾਂ ਲੋਕਾਂ ਕਾ ਪਹਿਲਾਂ ਵੀ ਸਾਡੀ ਇਲੈਕਸ਼ਨ ਦਾ ਲੋਕਾਂ ਨੇ ਲੜੀ ਸੀ ਨਾ ਅਸੀਂ ਪੈਸੇ 'ਚ ਇਹਨਾਂ ਨੂੰ ਹਰਾ ਸਕਦੇ ਹਾਂ ਨਾ ਅਸੀਂ ਗੁੰਡਾ ਕਰਦਿਆਂ 'ਚ ਹਰਾ ਸਕਦੇ ਹਾਂ ਠੀਕ ਹੈ ਜੀ ਅੱਜ ਤਾਂ ਲੋਕਾਂ ਨੂੰ ਕਹਿਣਾ ਕਿ ਭਈ ਆਓ ਇਕੱਠੇ ਹੋਈਏ ਮੇਰੇ ਕੋਲੇ ਹੁਣ 5 ਸਾਲ ਦਾ ਰਿਕਾਰਡ ਹੈ ਮੈਂ ਆਪਦਾ 5 ਸਾਲ ਦਾ ਰਿਪੋਰਟ ਕਾਰਡ ਲੋਕਾਂ ਸਾਹਮਣੇ ਰੱਖੂੰਗਾ ਕਿ ਆਹ ਮੁੱਦੇ ਨਾ ਪਾਰਲੀਮੈਂਟ ਚੱਕੇ ਨੇ ਆਹ ਮੇਰੇ ਪੈਸੇ ਦਾ ਹਿਸਾਬ ਹੈ ਆ ਮੇ ਜੇ ਕੋਈ ਮੇਰੇ ਕੋਲੇ ਆਉਂਦਾ ਜਾਂ ਕੋਈ ਕੰਮ ਹੈ ਮੈਂ ਲੋਕਾਂ ਦੇ ਨਾਲ ਖੜਦਾ ਪਬਲਿਕ ਦੇ ਵਿੱਚ ਮੈਂ ਅਵੇਲੇ ਵਾਲਾ ਇਹਨਾਂ ਚ ਤਾਂ ਹਜੇ ਵੀ ਨਹੀਂ ਪਤਾ ਕਾਂਗਰਸ ਨੂੰ ਟਿਕਟਕੀ ਨੂੰ ਮਿਲੂਗੀ ਅਕਾਲੀ ਦਲ ਦੀ ਟਿਕਟ ਕਿਨੂੰ ਮਿਲੂਗੀ ਸੋ ਮੈਂ ਤਾਂ ਆਪਣੇ ਕੰਮ ਤੇ ਲੱਗਾ ਹੋਇਆ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰਮਸ਼ਾਖਾਂ ਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਸਰ ਅੱਜ ਤੁਹਾਡੇ ਕੋਲੇ ਇੱਕ ਉਹ ਆਏ ਸੀਗੇ ਕੀ ਨਾਮ ਹੈ ਬਜ਼ੁਰਗ ਬਜ਼ੁਰਗ ਆਏ ਦਿਨ ਉਹ ਇਸ ਟਾਈਮ ਲੈ ਕੇ ਆਉਣਾ ਇਲੈਕਸ਼ਨ ਦੇ ਟਾਈਮ ਦੇਖੋ ਇਹ ਤਾਂ ਕਾਂਗਰਸ ਦਾ ਆਪਣਾ ਫੈਸਲਾ ਹੈ ਮੈਂ ਤਾਂ ਉਹਨਾਂ ਨੂੰ ਸ਼ੁਭ ਕਾਮਨਾئیں ਦੇ ਦੇ ਸਕਦਾ ਹਾਂ ਹਾਂਜੀ